ਜੈ ਸ੍ਰੀ ਧਨਵੰਤਰੀ ਜੀ। ਅੱਜ ਮੈਂ ਆਪਣੇ ਭੈਣ ਭਰਾਵਾਂ ਵਾਸਤੇ ਇੱਕ ਅਜਿਹਾ ਨੁਕਤਾ ਲੈ ਕੇ ਆਈ ਹਾਂ, ਜਿਨ੍ਹਾਂ ਭੈਣ ਭਰਾਵਾਂ ਦੇ ਨੱਕ ਦੀ ਹੱਡੀ ਵੱਧ ਰਹੀ ਆ, ਉਹ ਇਲਾਜ ਕਰਾ ਕਰਾ ਕੇ ਅੱਕ ਚੁੱਕੇ ਨੇ, ਪਰ ਉਹਨਾਂ ਨੂੰ ਇਹ ਪ੍ਰੋਬਲਮ ਬਹੁਤ ਜ਼ਿਆਦਾ ਦੁਖੀ ਕਰ ਰਹੀ ਹੈ, ਸਾਹ ਲੈਣ 'ਚ ਵੀ ਉਹਨਾਂ ਨੂੰ ਦਿੱਕਤ ਆਉਂਦੀ ਆ। ਇਹਦੇ ਵਿੱਚ ਆਪਾਂ ਨੇ ਕੀ ਲੈਣਾ? ਇਹਦੇ ਵਿੱਚ ਆਪਾਂ ਨੇ ਜਿਹੜੀਆਂ ਜਿਹੜੀਆਂ ਚੀਜ਼ਾਂ ਮੈਂ ਦੱਸ ਰਹੀ ਹਾਂ, ਉਹਨਾਂ ਉਹਨਾਂ ਦੀ ਭਾਫ ਲੈਣੀ ਸ਼ੁਰੂ ਕਰ ਦਿਓ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈਗੀ ਆ। ਤੇ ਇਹਦੇ ਨਾਲ ਤੁਸੀਂ ਥੋੜ੍ਹੇ ਹੀ ਸਮੇਂ 'ਚ ਨੱਕ ਦੀ ਜਿਹੜੀ ਹੱਡੀ ਵਧੀ ਆ, ਉਹ ਤੋਂ ਛੁਟਕਾਰਾ ਮਿਲ ਜੂਗਾ, ਉਹ ਆਪਦੇ ਆਪ ਹੀ ਠੀਕ ਹੋ ਜੂਗੀ। ਇਹਦੇ ਵਿੱਚ ਆਪਾਂ ਨੇ ਕੀ ਲੈਣਾ? ਨਿੰਮ, ਇੱਕ ਤਾਂ ਨਿੰਮ ਦੀ ਪੱਤਿਆਂ ਦੀ ਭਾਫ, ਇੱਕ ਆਮਲਾ ਦੀ ਭਾਫ ਲੈਣੀ ਆ, ਇੱਕ ਹਲਦੀ ਦੀ ਭਾਫ ਲੈਣੀ ਆ, ਇੱਕ ਆਮਲਾ ਦੀ ਭਾਫ ਲੈਣੀ ਆ, ਆਮਲਾ ਦੇ ਪੱਤਿਆਂ ਦੀ। ਇਹ ਜਿਹੜੇ ਆਮਲਾ ਦੇ ਪੱਤੇ ਨੇ, ਤ੍ਰਿਫਲਾ ਚੂਰਨ ਆਪਾਂ ਨੂੰ ਪੰਸਾਰੀਆਂ ਦੀਆਂ ਦੁਕਾਨਾਂ ਤੋਂ ਮਿਲ ਜੂਗਾ। ਤ੍ਰਿਫਲਾ ਚੂਰਨ ਖਾਣਾ ਨਹੀਂ ਹੈਗਾ, ਇਹਦੀ ਵੀ ਭਾਫ ਲੈਣੀ ਆ ਪਾਣੀ 'ਚ ਪਕਾ ਕੇ। ਇਹਦੇ ਨਾਲ ਜਿਹੜੀ ਤੁਹਾਡੀ ਨੱਕ ਦੀ ਹੱਡੀ ਆ, ਉਹ ਵਧਣੀ ਬੰਦ ਹੋ ਜੂਗੀ ਤੇ ਆਮ ਨਾਰਮਲ ਸਾਈਜ਼ ਦੇ ਵਿੱਚ ਆ ਜੂਗੀ ਤੇ ਤੁਹਾਨੂੰ ਬਹੁਤ ਹੀ ਫਾਇਦਾ ਮਿਲੂਗਾ ਸਾਹ ਲੈਣ 'ਚ ਵੀ। ਜੈ Sri Dhanwantri ਜੀ। ਭੈਣ ਭਰਾਵੋ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਕਰ ਦਿਓ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੈ ਸ੍ਰੀ ਧਨਵੰਤਰੀ ਜੀ।